ਪਾਪਾ ਜੀ ਹਾਂ 엄마 ਤਵ ਕੀ ਆਪ ਅਸੀਂ ਖਾ ਲ ਗਏ ਤੁਸੀਂ ਨਾ ਖਾਓ ਤੁਸੀਂ ਤੁਸੀਂ ਵੀ ਰੋਟੀ ਖਾ ਲਓ ਬਾਪੂ ਜੀ ਅੱਛਾ ਤੂੰ ਕੀ ਕਹਿਣਾ ਵੀ ਆਪ ਵੀ ਘਰੇ ਖਾਣੇ ਆ ਤੇ ਬਾਪੂ ਜੀ ਭੁੱਖੇ ਬੈਠਿਆ ਹਾਂ ਤੇ ਬਾਪੂ ਜੀ ਨੂੰ ਕੀ ਕਹਿਣਾ ਤੂੰ ਬਾਪੂ ਤੁਸੀਂ ਵੀ ਰੋਟੀ ਖਾ ਲਓ ਪੁੱਤ ਤਾਂ ਆਪਣੇ ਮਾਰੇ ਭੁੱਖੇ ਬੈਠੇ ਮੈਂ ਤਾਂ ਆਪ ਕਿਹਾ ਸੀ ਵੀ ਤੁਸੀਂ ਖਾ ਲਓ ਪਰ ਉਹ ਮੰਨਦੇ ਨਹੀਂ ਹੁਣ ਫਿਰ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰੋ ਤੁਸੀਂ ਰੋਟੀ ਖਾ ਲੋ ਸਿੱਖਾਈਨਾ ਖਰੇ ਭੰਗੇ ਤੂੰ ਖਰੇ ਭਿੰਗਾ ਸਾਨੂੰ ਕੀ ਚਾਹੀਦਾ ਬਾਪੂ ਚਾਹੀਦਾ ਸਾਡ ਕੋਈ ਨਹੀਂ ਪਤਾ ਵਾਹਿਗੁਰੂ ਨੂੰ ਕਹੋ ਕਿ ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ੋ ਸਾਡੇ ਬਾਪੂ ਨੂੰ ਵਾਹਿਗੁਰੂ ਜੀ ਸਾਨੂੰ ਪਪਾ ਚੰਗੀ ਕਰਵਾਕਿਓ ਹਾਂ ਪਪਾ ਹਾਂ ਕੌਣ ਬਾਪੂ ਜੀ ਬਾਪੂ ਜੀ ਪੁੱਤ ਉੱਥੇ ਬੈਠਿਆ ਹਰਿਆਣੇ ਕੋਲੇ ਖਨੋਰੀ ਪਾਪਾ ਜੀ ਜੀਦੋ ਆ ਗਏ ਆਪਾਂ ਉਹਨੂੰ ਮੈਨੂੰ ਜਾਵਾਂਗੇ ਹਾਂ ਪੁੱਤ ਮੈਂ ਲਿ ਜਾਵਾਂਗੇ ਆਪਾਂ ਤੁਹਾਨੂੰ ਐ ਕਰਦੇ ਆਪਾਂ ਕਿਸ ਦਿਨ ਜਿੱਦ ਛੁੱਟੀ ਹੋਈ ਮੈਂ ਤੁਹਾਨੂੰ ਲੈ ਕੇ ਚੱਲਾਂ ਉੱਥੇ ਹਾਂ ਜਾਣਾ ਬਾਪੂ ਕੋਲੇ ਤੂੰ ਚੱਲ ਪੁੱਤ ਬਾਪੂ ਵਾਸਤੇ ਆਪਾਂ ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਤੋਂ ਜਲ ਠੀਕ ਆ ਠੀਕ ਹੈ ਅੱਡੇ ਕਰਕੇ ਹੀ ਬੈਠੇ ਆ ਭੁੱਖੇ ਉੱਥੇ ਵੀ ਜੇ ਮੈਂ ਭੁੱਖਾ ਰਹੂੰਗਾ ਸਾਡੇ ਪੁੱਤ ਰੱਜ ਕੇ ਖਾਣਗੇ ਨਹੀਂ ਸਾਡੇ ਪੁੱਤ ਕਿੱਥੋਂ ਖਾਣਗੇ ਜੇ ਸਾਡੇ ਤੋਂ ਸਾਡੀਆਂ ਪੈਲੀਆਂ ਖੋਲੀਆਂ ਸਾਨੂੰ ਕੁਝ ਵੀ ਨਾ ਰਿਹਾ ਤੇ ਫਿਰ ਹੁਣ ਆਪਾਂ ਵੇਖੋ ਤੁਹਾਡੀ ਸਕੂਲ ਜਾਂਦੇ ਹੋ ਆਪਾਂ ਤੁਹਾਨੂੰ ਹਰ ਚੀਜ਼ ਖਾਣ ਨੂੰ ਲਿਆ ਕੇ ਦਿੰਨੇ ਆ ਤੁਹਾਨੂੰ ਸੋਹਣੇ ਕੱਪੜੇ ਦਿੰਨੇ ਆ ਹਨ ਤੇ ਉਹ ਕਿੱਥੋਂ ਮਿਲਦਾ ਆਪਣੀ ਪੈਲੀ ਤੋਂ ਮਿਲਦਾ ਨਾ ਆਪਣੀ ਕਣਕ ਹੁੰਦੀ ਝੋਨਾ ਹੁੰਦਾ ਤੇ ਜੇ ਆਪਣੇ ਘਰੇ ਹੀ ਮੰਨ ਲਓ ਆਪਣੇ ਕੋਲ ਪੈਲੀ ਨਾ ਹੁੰਦੀ ਫਿਰ ਆਪਾਂ ਕੀ ਕਰਦੇ ਹਨਾ ਹਾਂਜੀ ਔ ਕਰੋ ਐ ਵਾਈ ਗੁਰੂ ਦਾ ਅੱਗੇ ਹੱਥ ਜੋੜ ਕੇ ਐ ਕਹੋ ਕਿ ਵਾਈ ਗੁਰੂ ਜੀ ਸਾਡੇ ਬਾਪੂ ਨੂੰ ਚੜ੍ਹਦੀ ਕਲਾ ਬਖਸ਼ੋ ਹੱਥ ਜੋੜ ਕੇ ਵਾਈ ਗੁਰੂ ਜੀ ਸਾਡੇ ਬਾਪੂ ਚੰਗੀ ਕਰੇ ਨਾ ਦਾਦੂ ਜੀ ਸਾਡੇ ਕੋਲ ਸਹੀ ਸਬਤਾਂ ਜੀ ਦਾਦੂ ਜੀ ਬਹੁਤ ਮਿਸ ਕਰਦੇ ਹਾਂ ਦਾਦੂ ਜੀ ਜੀਤੋਂ ਤੁਸੀਂ ਅੱਗੇ ਤੁਹਾਨੂੰ ਮਿਲਣਾ ਸასი ਕਾਲ ਪਾਪਾ ਜੀ ਸਾਸੀ ਕਾ ਪੁੱਤ ਤੂੰ ਜਮਣ ਡੀਕਦੇ ਸੀ ਹਾਂਜੀ ਚਲ ਸਾਰਿਆਂ ਨੂੰ ਸასი ਕਾਲ ਕਰੋ ਇੱਧਰ ਸასი ਕਾਲ ਵਾਈ ਗੁਰੂ ਜੀ ਖਾਲਸਾ ਜੀ ਕਿ ਫਾਤੇ ਬਾਪੂ ਨਿਕਲ ਕੇ ਅਸੀਂ ਦਿਖਾ ਦੇਈਏ ਨੋਗੇ ਕਿਹੜਾ ਬਾਪੂ ਡੱਲੇ ਵਾਲ ਸਾਹਿਬ ਹਾਂ ਤੇ ਬਾਪੂ ਜੀ ਦੇ ਨਾਲ ਖੜ ਗਏ ਬਾਪੂ ਜੀ ਦੇ ਨਾਲ ਖੜ ਗਏ ਉਹ ਸਾਡੇ ਮਾਰੇ ਹੀ ਤੁਰੇ ਫਿਰਦੇ ਆ ਸਾਡੇ ਮਾਰੇ ਹੀ ਤੁਰੇ ਫਿਰਦੇ ਆ ਸਾਡੇ ਕਰਕੇ ਹੀ ਉਹਨਾਂ ਨੇ ਰੋਟੀ ਛੱਡੀ ਆ ਦੇ ਕਰਕੇ ਅੰਨਾ ਨੇ ਰੋਟੀ ਛੱਡੀ ਆ ਤੇ ਸਾਡਾ ਫਰਜ਼ ਬੰਦਾ ਸੀ ਆਪਣੇ ਬਾਪੂ ਜੀ ਦੇ ਨਾਲ ਖੜੀਏ ਹਾਂ ਸਾਡਾ ਫਰਜ਼ ਪਾਦਾ ਬਾਪੂ ਜੀ ਦੇ ਨਾਲ ਖੜੀਏ ਹਾਂ ਤੇ ਉਹਨੂੰ ਕਹੋ ਵਾਹਿਗੁਰੂ ਜੀ ਸਾਡੇ ਬਾਪੂ ਨੂੰ ਤੰਦਰੁਸਤੀ ਬਖਸ਼ਿਓ ਵਾਹਿਗੁਰੂ ਜੀ ਸਾਡੇ ਬਾਪੂ ਨੂੰ ਤੰਦਰੁਸਤੀ ਬਖਸ਼ਿਓ ਦਾਦਾ ਜੀ ਜਿੰਨਾ ਤਿਕਾਵਾ ਹਾਂ ਫਿਰ ਕਰੇ ਕੋ ਲਵ ਯੂ ਬਾਪੂ ਹਾਂ ਦਾਦਾ ਹਾਂ ਕਿ ਦਾਦਾ ਜੀ ਅਸੀਂ ਤੁਹਾਡੇ ਨਾਲ ਹਾਂ दिदो दिदो हाँ। बोले सोने हा। हाँ बोलो बोतो बोले सोने सी भाई भाई गुण। जी की गुण। वाह